ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੰਗਤ ਜੀ, ਇਸ ਸਮੇਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹਾਂ ਸੰਗਤਾਂ ਲੰਗਰਾਂ ਦੀ ਸੇਵਾ ਕਰ ਰਹੀਆਂ ਬੀਬੀਆਂ ਔਰ guru ravidass Maharaj ji ਦੇ ਰੰਗ ਵਿੱਚ ਰੰਗੀਆਂ ਹੋਈਆਂ ਆ। ਸੋ ਬੜੇ ਮਾਣ ਵਾਲੀ ਗੱਲ ਹੈ ਕਿ guru ravidass ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ ਸੰਗਤਾਂ ਪੰਜਾਬ ਅਤੇ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਆਉਂਦੀਆਂ, ਸੰਗਤਾਂ ਸ਼ਬਦ ਲਗਾ ਰਹੀਆਂ। ਆਓ ਆਪਾਂ ਤੁਹਾਨੂੰ ਸ਼ਬਦ ਸੁਣਾਉਂਦੇ ਹਾਂ ਜੀ।
ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ।
ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ, ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ।
ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ, ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ।
ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ, ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ।
ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ, ਏ ਤੂੰਬਾ ਖਰੜਗੜ੍ਹ ਵਿੱਚ ਵੱਜਿਆ।
ਚੱਕੀ ਦਿੱਤੀ ਚਲਾ ਜੀ ਮੀਰਾਂ ਦਾ ਤੂੰਬਾ, ਚੱਕੀ ਦਿੱਤੀ ਚਲਾ ਜੀ ਮੀਰਾਂ ਦਾ ਤੂੰਬਾ।
ਚੱਕੀ ਦਿੱਤੀ ਚਲਾ ਜੀ ਮੀਰਾਂ ਦਾ ਤੂੰਬਾ, ਚੱਕੀ ਦਿੱਤੀ ਚਲਾ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ।
ਏ ਤੂੰਬਾ ਬੱਲਾਂ ਵਿੱਚ ਵੱਜਿਆ, ਏ ਤੂੰਬਾ ਬੱਲਾਂ ਵਿੱਚ ਵੱਜਿਆ।
ਏ ਤੂੰਬਾ ਬੱਲਾਂ ਵਿੱਚ ਵੱਜਿਆ, ਏ ਤੂੰਬਾ ਬੱਲਾਂ ਵਿੱਚ ਵੱਜਿਆ।
ਏ ਤੂੰਬਾ ਬੱਲਾਂ ਵਿੱਚ ਵੱਜਿਆ, ਏ ਤੂੰਬਾ ਬੱਲਾਂ ਵਿੱਚ ਵੱਜਿਆ।
ਏ ਤੂੰਬਾ ਬੱਲਾਂ ਵਿੱਚ ਵੱਜਿਆ, ਏ ਤੂੰਬਾ ਬੱਲਾਂ ਵਿੱਚ ਵੱਜਿਆ।
ਸੰਗਤਾਂ ਦਿੱਤੀਆਂ ਤਾਰ ਜੀ ਮੀਰਾਂ ਦਾ ਤੂੰਬਾ, ਸੰਗਤਾਂ ਦਿੱਤੀਆਂ ਤਾਰ ਜੀ ਮੀਰਾਂ ਦਾ ਤੂੰਬਾ।
ਸੰਗਤਾਂ ਦਿੱਤੀਆਂ ਤਾਰ ਜੀ ਮੀਰਾਂ ਦਾ ਤੂੰਬਾ, ਸੰਗਤਾਂ ਦਿੱਤੀਆਂ ਤਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ।
ਏ ਤੂੰਬਾ ਬੂਟਾ ਮੰਡੀ ਵੱਜਿਆ, ਏ ਤੂੰਬਾ ਬੂਟਾ ਮੰਡੀ ਵੱਜਿਆ।
ਏ ਤੂੰਬਾ ਬੂਟਾ ਮੰਡੀ ਵੱਜਿਆ, ਏ ਤੂੰਬਾ ਬੂਟਾ ਮੰਡੀ ਵੱਜਿਆ।
ਏ ਤੂੰਬਾ ਬੂਟਾ ਮੰਡੀ ਵੱਜਿਆ, ਏ ਤੂੰਬਾ ਬੂਟਾ ਮੰਡੀ ਵੱਜਿਆ।
ਏ ਤੂੰਬਾ ਬੂਟਾ ਮੰਡੀ ਵੱਜਿਆ, ਏ ਤੂੰਬਾ ਬੂਟਾ ਮੰਡੀ ਵੱਜਿਆ।
ਸੰਗਤਾਂ ਹੋਈਆਂ ਨਿਹਾਲ ਜੀ ਮੀਰਾਂ ਦਾ ਤੂੰਬਾ, ਸੰਗਤਾਂ ਹੋਈਆਂ ਨਿਹਾਲ ਜੀ ਮੀਰਾਂ ਦਾ ਤੂੰਬਾ।
ਸੰਗਤਾਂ ਹੋਈਆਂ ਨਿਹਾਲ ਜੀ ਮੀਰਾਂ ਦਾ ਤੂੰਬਾ, ਸੰਗਤਾਂ ਹੋਈਆਂ ਨਿਹਾਲ ਜੀ ਮੀਰਾਂ।
ਦਾ ਤੂੰਬਾ।
ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ।
ਏ ਤੂੰਬਾ ਪਿੰਡਾਂ ਵਿੱਚ ਵੱਜਿਆ, ਏ ਤੂੰਬਾ ਪਿੰਡਾਂ ਵਿੱਚ ਵੱਜਿਆ।
ਏ ਤੂੰਬਾ ਪਿੰਡਾਂ ਵਿੱਚ ਵੱਜਿਆ, ਏ ਤੂੰਬਾ ਪਿੰਡਾਂ ਵਿੱਚ ਵੱਜਿਆ।
ਏ ਤੂੰਬਾ ਪਿੰਡਾਂ ਵਿੱਚ ਵੱਜਿਆ, ਏ ਤੂੰਬਾ ਪਿੰਡਾਂ ਵਿੱਚ ਵੱਜਿਆ।
ਏ ਤੂੰਬਾ ਪਿੰਡਾਂ ਵਿੱਚ ਵੱਜਿਆ, ਏ ਤੂੰਬਾ ਪਿੰਡਾਂ ਵਿੱਚ ਵੱਜਿਆ।
ਹੋ ਗਈ ਜੈ ਜੈਕਾਰ ਜੀ ਮੀਰਾਂ ਦਾ ਤੂੰਬਾ, ਹੋ ਗਈ ਜੈ ਜੈਕਾਰ ਜੀ ਮੀਰਾਂ ਦਾ ਤੂੰਬਾ।
ਹੋ ਗਈ ਜੈ ਜੈਕਾਰ ਜੀ ਮੀਰਾਂ ਦਾ ਤੂੰਬਾ, ਹੋ ਗਈ ਜੈ ਜੈਕਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਾਜ਼ਾਰ।